ਕੈਨੇਡਾ ਵੱਲੋਂ ਵਿਆਹ ਟਰੈਕਟਰ ਮਹਿੰਗਾ ਕਰਦਾ ਸਾਹਮਣੇ।
ਲਓ ਵੀ ਕਹਿੰਦੇ ਸਾਹਮਣੇ Prince khatari ਦਾ ਟਰੈਕਟਰ ਚੱਲ ਪਿਆ, ਵੱਡਾ ਬਕਸਾ।
ਐਨ ਕਹਿੰਦੇ ਕਰਦੇ Prince khatari ਦਾ।
ਗੌਰੀ ਦਾ ਵੀਰ ਆ ਗਰੇਵਾਲ ਪਰਿਵਾਰ ਦਾ। ਕਹਿੰਦੇ ਕਟਾਰੀ ਦੇ ਵਿੱਚ ਦੋ ਮੇਲੇ ਕਰਵਾਏ ਨੇ ਇਹਨਾਂ ਭਰਾਵਾਂ ਨੇ।
ਲਓ ਵੀ ਕਹਿੰਦੇ ਪੱਟ ਪੱਟ ਕੇ ਗੇਅਰ ਪਾਉਂਦਾ ਮੁੰਡਾ ਸਾਹਮਣੇ ਗਰਾਊਂਡ ਦੇ ਵਿੱਚ Prince khatari.
ਕਹਿੰਦੇ ਕਟਾਰੀ ਦੇ ਵਿੱਚ ਦੋ ਮੇਲੇ, ਉਸੇ ਇਲਾਕੇ ਦਾ ਕਹਿੰਦੇ ਖੱਟੜਾ
ਵੱਡਾ ਬਕਸਾ ਟਰੈਕਟਰ ਚੱਲ ਰਿਹਾ ਸਾਹਮਣੇ ਗਰਾਊਂਡ ਦੇ ਵਿੱਚ।
ਚੁਹਾਰਵਾ, ਜਿੱਥੇ ਦੇ ਬਾਹਲੀ ਖੱਟੜੇ ਫੁੱਲਾਂ ਦੀ ਗੱਲ ਹੈ, ਜਿੱਥੇ ਦੇ ਕਹਿੰਦੇ ਗੁੰਦੇ ਵਰਗਿਆਂ ਦੀ, ਜਿੱਥੇ ਦੇ ਪਾਲੀ ਕਹਿੰਦੇ ਡੌਗ ਫਾਰਮ ਵਾਲਿਆਂ ਦੀਆਂ ਗੱਲਾਂ ਵੱਖਰੀਆਂ ਨੇ। ਇਹ ਇਸ ਇਲਾਕੇ ਦੇ ਪੁੱਜਿਆ ਹੋਇਆ ਟਰੈਕਟਰ ਆ, ਜਿਹੜੇ ਇਲਾਕੇ ਦੇ ਕਹਿੰਦੇ ਕਣਗਸ ਵਰਗੇ, ਪਟਾਰੀ ਵਰਗੇ, ਖਾਦੜੇ ਵਰਗੇ, ਐਨ ਕਹਿੰਦੇ ਭੱਠਲ ਵਰਗੇ, ਕਟਾਰੀ ਪੁੱਟਾ ਨਾਲ ਕਹਿੰਦੇ ਕਢਾਣੀ ਘਲੋਟੀ, ਉਹ ਇਸ ਏਰੀਏ ਪਿੰਡ ਨੇ।
ਲਓ ਵੀ ਕਹਿੰਦੇ ਪਹਿਲਾ ਗੇੜਾ ਪੂਰਾ ਹੋ ਚੱਲਿਆ ਤੇ ਟਰੈਕਟਰ ਛਾਲਾਂ ਮਾਰਦਾ ਹੀ ਆਉਂਦਾ।
ਇਸ ਏਰੀਏ 'ਚ ਪੁੱਜਿਆ ਹੋਇਆ ਟਰੈਕਟਰ ਖਿੱਚ ਖਿੱਚ ਓਏ ਗੱਭਰੂਆ ਜੱਟਿਆ।
ਆਹ ਖਿੱਚੋ ਮੁੰਡਿਆ, ਆਹ ਕਹਿੰਦੇ ਮੇਰੇ ਵੀਰੋ ਪ੍ਰਿੰਸਾ ਕਹਿੰਦੇ ਕਟਾਰੀ ਦੀ ਧਰਤੀ ਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਆਹ ਵੇਖੋ ਕਹਿੰਦੇ ਲੱਗਦਾ ਜ਼ੋਰ, ਐਨ ਹੋ ਗਈ ਕਮਾਲ, ਧੂਆਂ ਧਾਰ ਹੋਈ ਪਈ ਆ। ਇੰਜ ਲੱਗਦਾ ਆਹ ਜਿਵੇਂ ਕਹਿੰਦੇ ਗਰਾਊਂਡ ਦੇ ਵਿੱਚ ਹਾਵੜਾ ਮਿਲ ਜਾਂਦੀ ਹੋਵੇ, ਆਹ ਜਿਵੇਂ ਹਾਵੜਾ ਮਿਲ ਜਾਂਦੀ ਹੋਵੇ।
ਹਾਵੜਾ ਮੇਲ ਜਿਵੇਂ ਕਹਿੰਦੇ ਬੈਲ ਗੱਡੀਆਂ ਦੇ ਵਿੱਚ ਪੀਤਾ ਫਾਤਮਾ ਭੱਜਦਾ ਫਿਰਦਾ ਹੁੰਦਾ, ਉਦਾਂ ਦੀਆਂ ਗੱਲਾਂ ਨੇ। ਰੋਡਾ ਕਾਈਨੌਰ ਵਰਗੇ, ਨਾਲ ਹੈਪੀ ਅਸਮਾਨਪੁਰ ਵਰਗੇ, ਇਹ ਸਾਰੇ ਵੀਰਾਂ ਦੀਆਂ ਗੱਲਾਂ ਵੱਖਰੀਆਂ ਨੇ। ਬੈਲ ਗੱਡੀਆਂ ਦੀ ਖੇਤਰ, ਪਰ ਇੱਧਰ ਟਰਾਲੀ ਖਿੱਚ।
ਓਏ ਆ ਗਿਆ।
ਲਓ ਵੀ ਕਹਿੰਦੇ ਸਾਹਮਣੇ।
ਹੌਲੀ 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 ਤੋਰ ਗੱਭਰੂਆ, ਤੇਰਾ ਟਾਈਮ ਦੱਸਣ ਨੂੰ ਕਾਹਲੇ, ਹੌਲੀ ਹੌਲੀ ਤੋਰ ਗੱਭਰੂਆ।
ਹੌਲੀ ਭਾਈ, ਹੌਲੀ ਹੌਲੀ।
ਇਹ ਗੱਲਾਂ ਵੱਖਰੀਆਂ ਨੇ। ਜ਼ੋਰ।